ਕਿ ਜਦੋਂ ਦਾ ਮੈਂ ਜੁਆਇਨ ਕੀਤਾ ਬਾਰਡਰ ਰੇਂਜ, ਆਲਮੋਸਟ ਪੂਰਾ ਇੱਕ ਮਹੀਨਾ ਹੋਇਆ ਜੁਆਇਨ ਕੀਤਾ, ਉਹ ਤੋਂ ਹੀ ਕੋਸ਼ਿਸ਼ ਸੀ ਕਿ ਜਿਹੜੇ ਮਾੜੇ ਅਨਸਰ ਨੇ, ਸਪੈਸ਼ਲੀ ਡਰੱਗਸ ਦਾ ਕੰਮ ਕਰਦੇ ਨੇ, ਉਹ ਤੁਹਾਨੂੰ ਪਤਾ ਕਿ ਇਹ ਬਹੁਤ ਵੱਡਾ ਇੱਕ ਵਿਨਾਸ਼ ਹੈਗਾ, ਇਹਦੇ ਖਿਲਾਫ ਠੋਸ ਕਾਰਵਾਈ ਕੀਤੀ ਹੈ। I have instructed all my S S Ps, ਸਾਡੇ ਡੀਜੀਪੀ ਸਾਹਿਬ ਜੀ ਗੌਰਵ ਜੀ ਇਹ ਰੋਜ਼ ਸਾਨੂੰ ਇਹ ਗੱਲ ਕਰਦੇ ਹੈ, ਇਹਨਾਂ ਦੇ ਖਿਲਾਫ ਤੁਸੀਂ ਅਹ, ਠੋਸ ਕਾਰਵਾਈ ਕਰੋ ਔਰ ਜਿਹੜੇ ਬਿਗ ਫਿਸ਼ ਨੇ ਉਹਨਾਂ ਨੂੰ ਪਕੜਿਆ ਜਾਏ। ਐਸਐਸਪੀ ਪਠਾਨਕੋਟ ਐਸਐਸਪੀ ਸੁਹੇਲ ਮੀਰ ਜੀ ਔਰ ਉਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। I would say this is a case ਜਿਹੜਾ ਇਹਨਾਂ ਦੀ ਇੰਟੈਲੀਜੈਂਸ, ਇਹਨਾਂ ਦੇ ਹਾਰਡ ਵਰਕ ਔਰ ਇਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਜਿਹੜਾ ਰਿਜ਼ਲਟ ਹੈ, ਅੱਜ ਤੁਹਾਡੇ ਸਾਹਮਣੇ ਅਸੀਂ ਇਹ ਸਭ ਕੁਝ ਪ੍ਰੈਜ਼ੈਂਟ ਕਰ ਰਹੇ ਹਾਂ। ਕੁਝ ਦਿਨ ਪਹਿਲੇ ਇਹਨਾਂ ਨੇ ਅਹ, ਸਤਾਰਾਂ ਤਰੀਕ ਇੱਕ ਅਹ, ਗੱਡੀ ਰੋਕੀ ਸੀਗੀ ਅਹ, ਮਾਧੋਪੁਰ ਇਲਾਕੇ ਦੇ, you know this high tech ਨਾਕਾ ਜਿਹੜਾ ਮਾਧੋਪੁਰ ਹੈਗਾ, ਕਾਫੀ ਉੱਥੇ ਕੁਝ ਅਸੀਂ ਲਗਾਇਆ ਦਾ। ਮੈਂ ਤੁਹਾਨੂੰ ਥੋੜਾ ਤਾਂ ਡਿਟੇਲ ਦੱਸਾਂਗਾ ਕਿ ਇਹ ਬਹੁਤ ਜ਼ਰੂਰੀ ਹੈ। ਜਦੋਂ ਗੱਡੀ ਰੋਕੀ, ਸਿੰਪਲ ਚੈਕਿੰਗ ਸੀ ਗੱਡੀ ਦੀ, ਕੋਈ ਅਸੀਂ ਨੂੰ ਕਹੀਏ ਕਿ ਕੋਈ ਸਾਡੇ ਕੋਲ ਜ਼ਿਆਦਾ ਇੰਟੈਲੀਜੈਂਸ ਜਾਂ ਜ਼ਿਆਦਾ ਕਿਊ ਨਹੀਂ ਸੀ, ਬਟ police ਪਾਰਟੀ ਤੋਂ ਜੋ ਐਕਸਪੈਕਟਡ ਹੈ, ਜੋ ਅਸੀਂ ਕਹਿੰਦੇ ਵੀ ਗੱਡੀਆਂ ਚੈੱਕ ਕਰੋ, ਲੋਕਾਂ ਨੂੰ ਚੈੱਕ ਕਰੋ, ਉਹਦੇ ਜਿਹੜਾ thorough checking of that Innova vehicle, ਉਸ ਗੱਡੀ ਦੀ ਡਰਾਈਵਰ ਸੀਟ ਦੇ ਥੱਲੇ ਪੰਜ ਲੱਖ ਰੁਪਏ ਸੀ। This was the only clue we had. But ਉਹ ਇੰਟਰਸਟਿੰਗ ਚੀਜ਼ ਇਹ ਸੀ ਕਿ ਉਹ ਨੋਟ ਗਿੱਲੇ ਸੀ। ਐਸਐਸਪੀ ਸਾਹਿਬ ਨੇ, ਡੀਐਸਪੀ ਸੁਲਤਾਨ ਰੰਧਾਵਾ ਨੇ, ਇਹਨਾਂ ਦੀ ਟੀਮ ਨੇ ਉਸ ਚੀਜ਼ ਨੂੰ ਬੜਾ ਗਹਿਰਾਈ ਨਾਲ ਸੋਚਿਆ ਕਿ ਇਹ ਨੋਟ ਗਿੱਲੇ ਕਿਉਂ ਆਏ। ਬੰਦੇ ਉਹ ਰਿਟੇਨ ਕੀਤੇ, ਕੋਸ਼ਿਸ਼ ਕੀਤੀ, ਉਹਨਾਂ ਕੋਲ ਥੋੜੀ ਹੈਰੋਇਨ ਮਿਲੀ। So we registered the case. ਉਹ ਇਸ ਗੱਲ ਦਾ ਕੋਈ ਜਵਾਬ ਨਹੀਂ ਦੇ ਸਕੇ। Then ਕਾਫੀ ਥੋਰੋ ਇਨਵੈਸਟੀਗੇਸ਼ਨ ਇਹਨਾਂ ਨੇ ਟੈਕਨੀਕਲ ਐਨਾਲਿਸਿਸ, ਬਾਕੀ ਚੀਜ਼ਾਂ ਕਰਕੇ ਫਾਈਨਲੀ ਜਦੋਂ ਕੋਈ ਹੱਲ ਨਾ ਲੱਭਿਆ ਤੇ ਇਹਨਾਂ ਨੇ ਜਿਹੜੀ ਗੱਡੀ ਸੀਗੀ ਉਹ ਸਕਰੂ ਬਾਈ ਸਕਰੂ ਖੋਲ ਦਿੱਤੀ। This was a very big decision. But ਜਦੋਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਮੇਰੀ ਹੰਚ ਆ ਕਿ ਡਰਗ ਮਨੀ ਹੈ ਔਰ ਇਹ ਬੰਦੇ ਡਰਗ ਸਮਗਲਰਸ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਕਰੋ, you will have good recovery. Based on my experience, ਅਸੀਂ ਦੋਵਾਂ ਨੇ, ਮਤਲਬ you be surprised ਕਿ ਅਸੀਂ ਦੋਵਾਂ ਨੇ, since Amritsar Pathankot uh, it is little away, so we discussed the interrogation techniques also. ਇਹਨਾਂ ਬੰਦੇ ਨੂੰ ਅਸੀਂ ਕਿਸ ਤਰ੍ਹਾਂ ਬ੍ਰੇਕ ਕਰ ਸਕਦੇ ਹਾਂ। Although S F Saab is a very young and very uh, dynamic uh, officer, but uh, everybody learns uh, with the passage of time. ਹਰ ਆਦਮੀ ਵਕਤ ਦੇ ਨਾਲ ਸਿੱਖਦਾ ਹੌਲੀ ਹੌਲੀ, ਤਾਂ ਐਕਸਪੀਰੀਅੰਸ ਹੁੰਦਾ। ਜਦੋਂ ਸਕਰੂ ਬਾਈ ਸਕਰੂ ਨੇ ਗੱਡੀ ਖੋਲੀ ਡੀਐਸਪੀ ਡੀ ਸਟੇਟ ਡਾਊਨ ਵਾਲੀ ਟੀਮ ਨੇ, ਤਾਂ then we found out ਕਿ ਉਸ ਗੱਡੀ ਦੀ ਜਿਹੜੀ ਪੈਟਰੋਲ ਦੀ ਟੈਂਕੀ ਸੀ, ਉਹਨੂੰ ਫੈਬਰੀਕੇਟ ਕੀਤਾ ਗਿਆ ਸੀ। ਉਹਨੂੰ ਕੱਟ ਕੇ ਉਹ 'ਚ ਕੈਵਿਟੀ ਬਣਾਈ ਗਈ ਸੀ। ਉਸ ਕੈਵਿਟੀ ਦੇ ਅੰਦਰ ਉਹਨਾਂ ਨੇ ਅਹ, ਅੱਠ ਪੈਕੇਟ ਜਿਹੜੇ ਸੀਗੇ ਹੈਰੋਇਨ ਦੇ A one grade ਦੇ, A one category ਜਿਹੜੀ ਜਿਹੜੀ ਬਿਲਕੁਲ ਪਿਓਰੈਸਟ ਫਾਰਮ ਹੈਗੀ ਹੈ, it is that heroin ਜਿਹੜੀ ਤੁਹਾਡੇ ਸਾਹਮਣੇ ਪਈ ਹੈ। ਉਹ ਉਹਨਾਂ ਨੇ ਫਿਰ ਹੱਥ ਪਾ ਕੇ ਇੱਕ ਇੱਕ ਕਰਕੇ ਪੈਕੇਟ ਕੱਢਿਆ and they recovered that heroin. ਉਹਦਾ ਟੋਟਲ ਵੇਟ ਕੀਤਾ ਤੇ ਅੱਠ ਕਿਲੋ ਤਿੰਨ ਸੌ ਪੱਚੀ ਗ੍ਰਾਮ ਹੋਇਆ। This is a very pure quality heroin ਜਿਹੜੀ ਇਹ ਜੇ ਐਂਡ ਕੇ ਤੋਂ ਲੈ ਕੇ ਆਏ ਸੀਗੇ ਔਰ ਉਹਨਾਂ ਨੇ ਜਾ ਕੇ ਤਰਨਤਾਰਨ ਦੇ ਇਲਾਕੇ ਤੋਂ ਇਹਨਾਂ ਨੇ ਆਪਣੇ ਡਿਫਰੈਂਟ ਕੰਟੈਕਟਸ, ਡਿਫਰੈਂਟ ਸੋਰਸ ਇਹਨਾਂ ਨੇ ਵੇਚੀ ਸੀ। ਇਹ ਹੈਰੋਇਨ ਜਿਹੜੀ ਹੈ, ਜੇ ਇੰਟਰਨੈਸ਼ਨਲ ਮਾਰਕੀਟ 'ਚ ਚਲੀ ਜਾਏ ਤਾਂ ਇਹਦੀ ਵੈਲਿਊ ਤਕਰੀਬਨ ਪੰਜਾਹ ਕਰੋੜ ਰੁਪਏ ਹੋਏਗੀ। This will be worth more than fifty crore rupees. ਕਿਉਂਕਿ ਕਈ ਵਾਰ ਜਿਹੜੀ ਹੈਰੋਇਨ ਮਿਲਦੀ ਆ, ਉਹ ਅਹ, ਹੁੰਦੀ ਜ਼ਰੂਰ ਆ, ਲੇਕਿਨ ਇੰਨੀ ਪਿਓਰ ਨਹੀਂ ਹੁੰਦੀ। ਇਹਨੂੰ ਇਹ ਜਿੰਨਾ ਮਰਜ਼ੀ ਹੋਰ ਉੱਤੇ ਅਹ, ਕਰਕੇ, ਜਿੰਨਾ ਮਰਜ਼ੀ ਹੋਰ ਅੱਗੇ ਐਡੀਸ਼ਨ ਕਰ ਸਕਦੇ ਸੀ। ਉਸ ਤੋਂ ਬਾਅਦ when we confronted them, ਅਸੀਂ ਉਹਨਾਂ ਪੁੱਛੇ ਕਿ ਹਾਂ ਜੀ, ਬਿਲਕੁਲ ਅਸੀਂ ਲੈ ਕੇ ਆਏ ਸੀਗੇ, ਅਸੀਂ ਇਹ ਪੈਸੇ ਲੈ ਕੇ ਜਾਂਦੇ ਸੀਗੇ ਆਪਣਾ ਜੇ ਕੇ, ਉੱਥੋਂ ਅਸੀਂ ਲੈ ਕੇ ਆਉਂਦੇ ਸੀਗੇ। ਖਾਨ ਨਾਮ ਦਾ ਆਦਮੀ ਹੈ, ਉਹਦੇ ਕੋਲ ਅਸੀਂ ਲੈ ਕੇ ਆਉਂਦੇ ਸੀਗੇ। ਇਹ ਦੋ ਲੜਕੇ ਆ ਉਸ ਫੜੇ ਨੇ, ਇੱਕ ਗੁਰਜੰਟ ਸਿੰਘ ਏਲੀਅਸ ਰਵੀ, ਰੈਜ਼ੀਡੈਂਟ ਆਫ ਤਰਨਤਾਰਨ, ਦੂਸਰਾ ਹੈਗਾ ਸਿਮਰਜੀਤ ਸਿੰਘ ਏਲੀਅਸ ਨਿੱਕਾ ਬਾਠ, ਇਹ ਵੀ ਡਿਸਟ੍ਰਿਕਟ ਤਰਨਤਾਰਨ ਦਾ ਹੈਗਾ। ਸਭ ਤੋਂ ਪਹਿਲੇ ਦੋ ਫੜੇ, ਇਹਨਾਂ ਕੋਲੋਂ ਥੋੜੀ ਹੈਰੋਇਨ ਔਰ ਪੰਜ ਲੱਖ ਡਰੱਗ ਮਨੀ ਮਿਲੀ। Then ਇਹਨਾਂ ਦੀ ਪੁੱਛਗਿੱਛ ਤੇ we have arrested one man, Jaspreet Singh, Jaspreet Singh son of Jagar Singh, ਇਹ ਵੀ ਤਰਨਤਾਰਨ ਦਾ ਹੈਗਾ। So this is basically a drug smuggler ਜਿਹੜਾ ਗੈਂਗ ਆ, ਇਹ ਗੈਂਗ ਆਪਰੇਟ ਕਰ ਰਹੀ ਸੀ ਤਰਨਤਾਰਨ। ਇਹਨਾਂ ਦਾ ਜਿਹੜਾ ਸਰਗਨਾ ਹੈਗਾ, ਉਹ ਹੈਗਾ ਹਰਪਾਲ ਸਿੰਘ ਇਲੀਅਸ ਬਿੱਟੂ ਪਹਿਲਵਾਨ, ਜਿਹੜਾ ਬੀ ਕੈਟਾਗਰੀ ਗੈਂਗਸਟਰ ਹੈ। ਇਸ ਵੇਲੇ ਉਹ ਯੂਕੇ 'ਚ ਹੈ। ਸਾਰਾ ਆਪਰੇਸ਼ਨ ਉਹ ਕੰਟਰੋਲ ਕਰ ਰਿਹਾ ਸੀ।
ਉਹਦੀ ਇੰਸਟਰਕਸ਼ਨ ਤੇ ਇਹ ਆਉਂਦੇ ਸੀਗੇ। ਇੱਕ ਦੋ ਚੱਕਰ ਪਹਿਲੇ ਵੀ ਲਗਾ ਚੁੱਕੇ ਸੀਗੇ ਔਰ ਇਸ ਵਾਰੀ ਫਿਰ ਆਏ ਸੀਗੇ। ਇਹ ਕਰਦੇ ਕੀ ਸੀਗੇ, ਜਿਹੜਾ ਉਹ ਕੈਵਿਟੀ ਸੀ, ਜਦੋਂ ਜਾਂਦੇ ਸੀਗੇ ਪੈਸੇ ਉਸ ਕੈਵਿਟੀ 'ਚ ਅਹ, ਪਾ ਕੇ ਛੁਪਾ ਦਿੰਦੇ ਸੀ। ਹੁਣ ਆਹ ਆਪਾਂ ਸਰਚ ਕਰਦੇ ਹਾਂ, ਅਸੀਂ ਗੱਡੀ ਨੂੰ ਅੰਦਰੋਂ ਬਾਹਰੋਂ ਸਰਚ ਕਰਨੇ ਆ, ਅਸੀਂ ਥੱਲੇ ਮੈਟਲ ਡਿਟੈਕਟਰ ਲਗਾ ਲਿਆ, ਬਾਕੀ ਲਗਾ ਲਿਆ। Money doesn't give any beep, ਕੋਈ ਬੀਪ ਦਿੰਦੀ ਨਹੀਂ। ਇਸ ਵਾਸਤੇ ਡਿਟੈਕਟ ਨਹੀਂ ਸੀ ਉਸ ਤੋਂ ਬਾਅਦ। ਉਹ ਤੇ ਜਦੋਂ ਇਹ ਪੈਸੇ ਲੈ ਕੇ ਅਹ, ਬਾਰਿਸ਼ ਹੋਈ ਸੀ ਤੇ ਬਾਰਿਸ਼ ਪਾਣੀ ਸਪਲੈਸ਼ ਹੋਇਆ, ਸ਼ਾਇਦ ਉਹ ਅਸੀਂ ਸਮਝਦੇ ਹਾਂ, ਉਸ ਕੈਵਿਟੀ ਦੇ ਅੰਦਰ ਚਲਾ ਗਿਆ। ਇਹਨਾਂ ਨੇ ਸੋਚਿਆ ਕਿ ਗੱਡੀ ਚੱਲਦੀ ਤੋੜ ਦੇ ਰੱਖਦੇ ਆ, ਹਵਾ ਨਾਲ ਸੁੱਕ ਜਾਣਗੇ। ਮੈਂ ਮੁਸ਼ਕਿਲ ਨਹੀਂ ਉਹ ਜਿਹੜਾ ਉਹ ਜਿਹੜਾ ਪਤਾ ਸੀਗਾ, ਔਰ certain reasons I will not disclose his name, ਜਿਹਨੇ ਇਹਨਾਂ ਨੂੰ ਸਪਲਾਈ ਕੀਤੀ ਉੱਥੋਂ ਹੈਰੋਇਨ ਪੈਸੇ ਲੈ ਕੇ, ਉਹਨੇ ਕਿਹਾ ਵੀ ਮੈਂ ਤੁਹਾਡੇ ਗਿੱਲੇ ਨੋਟ ਹੀ ਲੈਣੇ, ਉਹਨੂੰ ਸਾਫ਼ ਨੋਟ ਦੇ ਕੇ ਜਾਓ। ਉਹਨਾਂ ਦੀ ਗੱਲਬਾਤ ਯੂਕੇ ਤੱਕ ਇਹਨਾਂ ਨੇ ਕਰਾਤੀ ਉਹਦੀ। ਮੈਂ ਕਿਹਾ ਕੋਈ ਨਹੀਂ, ਤੂੰ ਡਰੱਗ ਦੇ ਦੇ ਇਹਨੂੰ, ਤੈਨੂੰ ਪੈਸੇ ਮੈਂ ਹੋਰ ਤਰੀਕੇ ਨਾਲ ਪਹੁੰਚਾ ਦਾਂਗਾ। ਸੋ ਇਹ ਚਾਰ ਬੰਦੇ ਹਜੇ ਤੱਕ ਸਾਡੇ ਨੋਟਿਸ 'ਚ ਆਏ ਹੈ। ਇਨੋਵਾ ਕਾਰ ਦਾ ਨੰਬਰ ਹੈਗਾ P B zero nine B two eight two four, grey colour ਦੀ ਇਨੋਵਾ ਹੈਗੀ ਹੈ। ਅੱਠ ਕਿਲੋ ਤਿੰਨ ਸੌ ਪੰਦਰਾਂ ਗ੍ਰਾਮ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਪੰਜ ਲੱਖ ਰੁਪਏ ਅਸੀਂ ਜਿਹੜੀ ਹੈਗੀ ਹੈ ਡਰੱਗ ਮਨੀ ਅਸੀਂ ਉਹ ਹੁਣ ਤੱਕ ਬਰਾਮਦ ਕਰ ਚੁੱਕੇ ਹਾਂ। ਔਰ ਇਹਦੇ 'ਚ ਅਹ, ਕਾਫੀ ਕੁਝ ਸਾਡੇ ਅੱਗੇ ਤਫਤੀਸ਼ ਚੱਲ ਰਹੀ ਹੈ। ਫਾਰਵਰਡ ਐਂਡ ਬੈਕਵਰਡ ਲਿੰਕੇਜਸ ਅਸੀਂ ਤੋੜ ਰਹੇ ਹਾਂ। ਐਸਐਸਪੀ ਸਾਹਿਬ ਦੀ ਟੀਮ ਔਰ ਉਹਨਾਂ ਦੇ ਸਾਰੇ ਅਫਸਰ ਇਸ 'ਚ ਲੱਗੇ ਹੋਏ ਹੈ। ਇਹਨਾਂ ਨੇ ਜੰਮੂ ਕਸ਼ਮੀਰ ਪੁਲਿਸ ਨਾਲ ਵੀ ਟਾਈ ਅਪ ਕੀਤਾ। Some people have been rounded up in J and K also, ਔਰ ਕੁਝ ਹੋਰ ਜਿਹੜੇ ਨੇ ਉਹ ਤਰਨਤਾਰਨ ਪੁਲਿਸ ਰਾਉਂਡ ਅਪ ਕੀਤੇ। ਮੈਂ ਇਸ ਚੀਜ਼ ਵਾਸਤੇ ਇਹਨਾਂ ਨੂੰ, ਐਸਐਸ ਸਾਹਿਬ ਨੂੰ, ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ, ਵਧਾਈ ਦਿੰਦਾ। ਔਰ ਸਾਡੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਕਾਫੀ ਬੈਕ ਕੀਤਾ ਕਿ it's a good work done. Normally ਅਸੀਂ ਪਕੜਦੇ ਹਾਂ ਕਿਸੇ ਨੂੰ ਤੇ ਸਾਨੂੰ ਚੀਜ਼ ਮਿਲ ਜਾਂਦੀ ਹੈ, ਅਸੀਂ ਉਹਦੀ ਮਤਲਬ ਪੁੱਛ ਕੇ ਤੇ ਨਿਸ਼ਾਨਦੇਹੀ ਤੋਂ ਕੰਮ ਕਰਦੇ ਹਾਂ। ਪਰ ਮੈਂ ਇਹਨੂੰ ਕਿਉਂ ਅੱਛਾ ਮੰਨਦਾ ਕਿ ਇਸ ਤੋਂ ਬਾਅਦ ਅੱਛਾ, it is a pure pure investigative skill. Investigation ਦਾ ਮਤਲਬ ਇਹੀ ਹੈ ਕਿ ਛੋਟੇ ਜਿਹੇ ਕਲੂ ਨੂੰ ਪਕੜਨਾ, ਉਹਨੂੰ ਡਿਵੈਲਪ ਕਰਨਾ, ਉਹਨੂੰ ਅੱਗੇ ਤੱਕ ਜਾਣਾ, ਫਿਰ ਉਹਦੇ ਮੁਤਾਬਕ ਉਹਨੂੰ ਸਾਰੇ ਅੰਜਾਮ ਦੇ ਕੇ ਜਿਹੜਾ ਅਸਲੀ ਮਕਸਦ ਆ ਉਹਨੂੰ ਹਾਸਲ।
ਅਕਿਊਜ਼ਡ ਦੇ ਖਿਲਾਫ
ਐਸਐਸਪੀ ਐਸਐਸਪੀ ਸਾਹਿਬ ਐਸਐਸਪੀ ਸਾਹਿਬ ਤੇ ਇਹਨਾਂ ਦੀ ਪੂਰੇ ਇੰਡਸਟਰੀ ਆਫਿਸਰਸ, ਇਹਨਾਂ ਦੀ ਸੀਆਈਏ ਟੀਮ, ਇਹਨਾਂ ਦੇ ਐਸਐਸਪੀ ਨਾਲ ਔਰ ਬਾਕੀ ਸਾਰੇ ਛੋਟੇ ਮੁਲਾਜ਼ਮ ਮੇਰੇ ਸਾਥੀ ਜਿਹਨਾਂ ਨੇ ਇਸ ਕੇਸ ਤੇ ਕੰਮ ਕੀਤਾ, ਇਹ ਸਾਰੇ ਵਧਾਈ ਦੇ ਪਾਤਰ ਨੇ। ਇਹਨਾਂ ਸਭ ਦੇ ਨਾਮ ਜਿਹੜੇ ਆ ਅਹ, ਯੋਗ ਇਨਾਮ ਦੇਣ ਵਾਸਤੇ ਡੀਜੀਪੀ ਸਾਹਿਬ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਕਿ ਜਿਸ ਦਾ ਜੋ ਡਿਊ ਬਣਦਾ, ਜਿਹਦੇ ਨਾਲ ਦੀ ਡਿਸਕ ਬਣਦੀ ਹੈ ਉਹ ਡਿਸਕ ਲਏ, ਜਿਹਦਾ ਕੋਈ ਸਰਟੀਫਿਕੇਟ ਬਣਦਾ ਉਹਨੂੰ ਸਰਟੀਫਿਕੇਟ ਮਿਲੇ, ਜਿਹਦਾ ਕੈਸ਼ ਰਿਵਾਰਡ ਬਣਦਾ ਕੈਸ਼।
So it's a very good recovery, it's a commercial quantity recovery and a heavy recovery and a pure heroin A one grade recovery ਹੈ, ਜਿਹਨੂੰ ਇਹ ਜਿਹੜਾ B ਕੈਟਾਗਰੀ ਦਾ ਗੈਂਗਸਟਰ ਚਲਾ ਰਿਹਾ ਸੀਗਾ, which was not in the knowledge of anybody so far. But very well done by the Pathankot team and they appreciate all kudos. Thank you.
Sir, ਇਹ ਜ਼ਿਲ੍ਹੇ ਦੀ ਪਹਿਲੀ ਰਿਕਵਰੀ ਹੋਏਗੀ ਵੱਡੀ?
I'm not aware of it, but I think ਅੱਠ ਕਿਲੋ ਰਿਕਵਰੀ ਤਾਂ ਮੈਂ ਮੈਂ ਵੀ ਰਹਿ ਗਿਆ। ਉਸ ਤੋਂ ਬਾਅਦ ਮੈਂ ਤੇ ਅੱਜ ਸੁਣੀ ਹੈ ਕਿ ਅੱਠ ਕਿਲੋ ਤੋਂ ਵੱਧ ਰਿਕਵਰੀ ਹੈਗੀ ਹੈ ਪਠਾਨਕੋਟ। I think this is this is the uh, ਸਭ ਤੋਂ ਵੱਡੀ ਰਿਕਵਰੀ ਪਠਾਨਕੋਟ ਦੀ ਹੈਗੀ।
ਅਕਿਊਜ਼ਡ ਦੇ ਖਿਲਾਫ ਸਰ ਪਹਿਲਾਂ ਵੀ ਕੋਈ ਮਾਮਲਾ ਦਰਜ
ਨਹੀਂ, ਇੱਕ ਦੇ ਖਿਲਾਫ ਛੋਟਾ ਜਿਹਾ ਆਰਮਜ਼ ਐਕਟ ਦਾ ਮੁਕੱਦਮਾ ਸੀਗਾ, ਬਟ ਡਰੱਗਸ ਦਾ ਕੋਈ ਮੁਕੱਦਮਾ ਕਿਸੇ ਖਿਲਾਫ ਦਰਜ ਨਹੀਂ।
ਹੋਰ ਵੀ ਕੋਈ ਕ੍ਰਿਮੀਨਲ ਸਰ ਇਹਨਾਂ ਦੇ ਨਾਮ ਤੇ ਕੋਈ ਨਹੀਂ?
ਦੇਖੋ, these are operational things. ਮੈਂ ਬਹੁਤੀ ਡਿਟੇਲਸ ਨਹੀਂ ਸ਼ੇਅਰ ਕਰ ਪਾਵਾਂਗਾ ਇਸ ਪਰ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਅਸੀਂ ਅਹ, ਫੋਲ ਰਹੇ ਹਾਂ, ਅਹ, ਮਿਹਨਤ ਕਰ ਰਹੇ ਹਾਂ ਸਾਰੀ। Sources is still on investigation, ਅਜੇ ਵੀ ਚੱਲ ਰਹੀ ਹੈ ਐਂਡ I'm I'm hopeful, ਮੇਰੀ ਹੰਚ ਆ ਕਿ ਸਾਨੂੰ ਇਹਦੇ ਚ ਅਹ, ਹੋਰ ਰਿਕਵਰੀ ਵੀ ਹੋਣ ਦੀ ਸੰਭਾਵਨਾ ਹੈ।
ਸਰ, ਟੈਕਨੀਕਲ
ਬਟ ਇਹਨਾਂ ਅਸੀਂ ਕਿਸੇ ਲੱਕ ਤੋੜਦਾ ਉਹਨਾਂ ਦਾ, ਇੱਕ ਵੱਡੇ ਗਰੁੱਪ ਦਾ ਜਿਹੜਾ ਚੁੱਪ ਆਪਣਾ ਕੰਮ ਕਰਕੇ ਤੇ ਹੈਰੋਇਨ ਵੇਚ ਆਇਆ।
ਸਰ, ਕੁਝ ਟੈਕਨੀਕਲ ਐਵੀਡੈਂਸ ਵੀ ਕਲੀਅਰ ਹੋਇਆ, ਕੁਝ ਮੋਬਾਈਲ ਫੋਨ ਮਿਲੇ ਹੋਣ ਉਹਨਾਂ ਤੋਂ, ਉਹਨਾਂ ਤੋਂ ਕੁਝ ਇੰਟਰਸੈਪਟ ਹੋਇਆ ਹੋਏ, ਕੁਝ ਇੰਟਰਨੈਸ਼ਨਲ ਲਿੰਕਸ ਜਿਹੜੇ ਹੈਗੇ ਆ ਉਹ ਫੋਲੋ ਕਰ ਰਹੀ ਹੋਏ punjab police.
ਹਾਂਜੀ, ਯੈਸ, ਬਿਲਕੁਲ। ਉਹਦੇ ਜਿਹੜਾ ਸਾਨੂੰ ਮੋਬਾਈਲ ਮਿਲੇ ਆ, ਉਹਦਾ ਅਸੀਂ ਡਾਟਾ ਪੂਰਾ ਐਨਾਲਾਈਜ਼ ਕੀਤਾ ਹੈਗਾ ਔਰ ਹੋਰ ਵੀ ਕਰ ਰਹੇ ਹਾਂ। ਉਹ ਤੋਂ ਸਾਨੂੰ ਜਿਹੜਾ ਬਿੱਟੂ ਹੈਗਾ ਯੂਕੇ ਵਾਲਾ, ਉੱਥੋਂ ਹੀ ਬਣਿਆ ਹੋਇਆ ਸਾਨੂੰ ਉਹਦਾ, because ਉਹਦੀਆਂ ਕਾਲ ਸੀ ਇਹਨਾਂ ਦੇ mobile 'ਚ and he is presently in U K. ਉਹ ਇਸ ਵੇਲੇ ਇੰਗਲੈਂਡ ਬੈਠਾ। ਉੱਥੋਂ ਸਾਰਾ ਇਹ ਜਿਹੜਾ ਸੀਗਾ ਡਰੱਗ ਕਾਰਟਲ ਜਿਹੜਾ ਸਾਰਾ ਸੀਗਾ, ਉਹ ਇਸ ਸਮਗਲਿੰਗ ਦਾ ਰੈਕੇਟ ਉੱਥੋਂ ਚੱਲ ਰਿਹਾ ਸੀ।
ਸਰ, ਜਿਹੜੀ ਖੇਪ ਫੜੀ ਗਈ ਹੈ ਫਸਟ ਟਾਈਮ ਉਹਨਾਂ ਨੂੰ ਮੰਥਲੀ ਦਾ ਪਤਾ ਪਤਾ
ਨਹੀਂ, they had few times ਪਹਿਲੇ ਹੀ ਹੋ ਗਿਆ ਹੈ, but we are working on that. ਜਦ ਤੱਕ ਕਰਨਾ ਨਹੀਂ ਲਈ ਤਦ ਤੱਕ ਮੈਂ ਉਸ ਬਾਰੇ ਕੋਈ ਕਮੈਂਟ ਨਹੀਂ ਕਰਾਂਗਾ।
ਤੇ ਸਰ, ਇਹ ਪੰਜ ਲੱਖ ਰੁਪਏ ਦੀ ਡਰੱਗ ਮਨੀ ਤੁਸੀਂ ਕਹਿੰਦੇ ਵਾਪਸ ਕਰ ਦਿਓ ਉਹਨਾਂ ਨੇ ਪੈਸੇ ਯੂਕੇ ਚ ਇਹਨਾਂ ਨੇ ਕਿਹਾ ਵੀ ਅਸੀਂ ਉੱਥੋਂ ਦਿੱਤਾ। ਇਹਦਾ ਮਤਲਬ ਇੰਟਰਨੈਸ਼ਨਲ ਮਾਰਕੀਟ 'ਚ ਪੰਜਾਹ ਕਰੋੜ ਦੀ ਸੀ, ਵੈਸੇ ਕਾਸਟ ਇਹਦੀ ਪੰਜ ਲੱਖ
ਨਹੀਂ ਨਹੀਂ, ਪੰਜ ਜਿੰਨੇ ਪੈਸੇ ਲੈ ਗਏ ਅਸੀਂ ਖਰੀਦਣ ਵਾਸਤੇ, ਬਾਕੀ ਪੈਸੇ ਦੇ ਆਏ, ਬਾਕੀ ਪੈਸੇ ਦੇ ਆਏ।
ਜੀ ਜੀ
ਪੰਜ ਲੱਖ ਜਿਹੜੇ ਜੋ ਨੋਟ ਜ਼ਿਆਦਾ ਗਿਣੇ ਸੀਗੇ, ਉਹਦਾ ਅੱਗੇ ਸਮਗਲਰ ਸੀਗਾ, ਉਹਨੇ ਉਹ ਪੈਸੇ ਲੈਣ ਤੋਂ ਇਨਕਾਰ ਹੀ ਕਰ ਦਿੱਤਾ।
ਤੁਸੀਂ ਇਹ ਕਹਿ ਰਹੇ ਹੋ ਇਹ ਏ ਕੈਟਾਗਰੀ ਦੀ ਹੈ। ਪਿਛਲੇ ਸਮੇਂ 'ਚ ਕਈ ਵਾਰੀ ਐਸਾ ਵੀ ਇੰਸਟਾਂਸ ਆਏ ਇੱਥੇ ਹੀ ਪਠਾਨਕੋਟ ਦੇ ਵਿੱਚ ਵੀ, ਉਹ ਬਾਅਦ ਦੇ ਵਿੱਚ ਅਹ, ਨਹੀਂ ਨਿਕਲੀ ਉਹ ਤੇ ਉਸ ਕੈਟਾਗਰੀ ਤੇ ਉਹ ਉਹ ਮੁਕੱਦਮੇ ਬਾਅਦ ਚ ਬਰੀ ਹੋਏ। ਤੇ ਕੀ ਇਹ ਇਹਦਾ ਕੋਈ ਪ੍ਰੋਪਰ ਕੋਈ ਸਪੈਸੀਫਿਕ ਸੀ?
ਨਹੀਂ, ਕੋਈ ਐਸਾ ਸਪੈਸੀਫਿਕ ਇੰਸਟੈਂਸ ਹੈ
ਡੀਐਸਪੀ ਸਾਹਿਬ ਇੱਥੇ ਰਹੇ ਪਹਿਲਾਂ, ਉਹ ਸਸਪੈਂਡ ਵੀ ਰਹੇ।
ਜਿਹੜੇ?
ਸੀ ਉਹਨਾਂ ਦਾ ਨਾਮ ਸੀ। ਜੀ
ਐਨੀਵੇ, ਤੁਸੀਂ ਆਪਣੇ ਪ੍ਰੈਸ ਕਾਨਫਰੰਸ ਮੈਨੂੰ ਦੱਸ ਦੇਣਾ, we will look into it.
ਤੇ ਨਹੀਂ ਸਰ, ਸਿਰਫ ਇਹਦਾ ਇਹ ਅਸੀਂ ਇੰਨਾ ਹੀ ਪੁੱਛਣਾ ਚਾਹੁੰਦੇ ਹਾਂ ਵੀ ਇਹਦੀ ਕੋਈ ਸਪੈਸੀਫਿਕ ਕਿੱਟ ਹੁੰਦੀ ਹੈ ਟੈਸਟ ਕਰਨ ਲਈ?
Yes, it special kit ਹੁੰਦੀ ਹੈ, ਬਟ ਇਹਦੀ ਜਿਹੜੀ ਜਦੋਂ ਰਿਕਵਰ ਕੀਤਾ, ਹਲਕਾ ਜਿਹਾ ਖੋਲ ਕੇ ਦੇਖਿਆ, ਇਹਦੀ ਓਡਰ ਤੋਂ, ਇਹਦੀ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੀ ਪੂਰੇ ਸੌਂਗ ਕਿੰਨੀ ਹੈ।
ਜੀ।
ਆਮ ਬੰਦਾ ਜਿਹੜਾ ਇਹਨੂੰ ਜਿਹਨੇ ਨਹੀਂ ਦੇਖਿਆ, ਉਹ ਇਹਦੇ ਕੋਲ ਖੜਾ ਹੋਵੇ, ਹਲਕਾ ਜਿਹਾ ਵੀ ਇਹਨੂੰ ਅਹ, ਨਹੀਂ ਸਮੈਲ ਕਰ ਸਕਦਾ, ਉਹਦਾ ਉਹਨਾਂ ਨੂੰ ਨਸ਼ਾ ਹੋਣਾ। It is that pure.
ਜਦੋਂ ਦਾ ਚੋਣ ਆਦਰਸ਼ ਜਾਬਤਾ ਲੱਗਾ, ਉਸ ਤੋਂ ਬਾਅਦ ਕਿੰਨੀ ਕੁ ਰਿਕਵਰੀ ਹੈ ਮਾਧੋਪੁਰ ਨਾਕੇ ਹਾਈਟੈਕ ਤੋਂ? ਹੋਰ ਕਿਹੜੀ ਰਿਕਵਰੀ ਇਹ ਫਸਟ ਨਾਕਾ
ਤੇ ਹੈਰੋਇਨ ਦੀ ਤਾਂ ਨਹੀਂ ਹੋਈ, ਬਟ ਅਸੀਂ ਦੋ ਨਾਕਿਆਂ ਤੋਂ ਆਪਣੇ ਤੋਂ ਅਸੀਂ ਸ਼ਰਾਬ ਪਕੜੀ ਹੈ, ਅਹ ਤਕਰੀਬਨ ਪੈਂਤੀ ਪੇਟੀਆਂ ਪਕੜੀਆਂ ਅਸੀਂ।
ਜੀ।
ਉਹਦੇ ਚ ਸਾਨੂੰ ਚਾਰ ਸੌ ਅੱਸੀ ਬੋਤਲਾਂ ਐਕਟਿਵਾ ਮਿਲੀਆਂ। ਤੇ ਸਿਮਿਲਰਲੀ ਗੁਰਦਾਸਪੁਰ ਵੀ ਅਸੀਂ ਇੱਕ ਪੁਰਾਣਾ ਨਾਕੇ ਤੋਂ ਰਿਕਵਰੀ ਕੀਤੀ ਹੈ, ਉੱਥੇ ਚਾਲੀ ਪੇਟੀਆਂ ਰਿਕਵਰ ਕੀਤੀਆਂ। ਡਿਫਰੈਂਟ ਰਿਕਵਰੀਜ਼ ਹੋ ਗਈਆਂ।
ਡਰੱਗਸ, ਕੋਈ ਡਰੱਗਸ?
ਡਰੱਗ ਹਾਂ ਨਹੀਂ, ਚਲੋ ਬਾਰਾਂ ਕਿਲੋ ਉਹਨਾਂ ਨੇ ਪੋਪੀ ਹਸਕ ਫੜੀ ਆ, ਬਾਰਾਂ ਕਿਲੋ।
ਸਰ, ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਸਮਗਲਰਸ ਨੇ ਟੈਕਨੀਕ ਚੇਂਜ ਕੀਤੀ ਹੈਗੀ ਹੈ ਡਰੱਗਸ ਡਰੱਗ ਸਪਲਾਈ ਚਲਾਉਣ ਵਾਸਤੇ, police ਅਨਦਰ ਮੈਥਡ ਯੂਜ਼ ਕਰ ਰਹੀ ਹੈਗੀ ਹੈ, ਜਿਵੇਂ ਇੰਟਰਨੈਸ਼ਨਲ ਕੁਝ ਪੁਲਿਸਿੰਗ ਜਿਹੜੀ ਹੈਗੀ ਹੈ, ਉਹ ਇਹਨਾਂ ਦੇ ਮੈਥਡ ਯੂਜ਼ ਕਰਦੀ ਹੈ ਡਰੱਗਸ crime ਨੂੰ ਤੋੜਨ ਵਾਸਤੇ, ਕੁਝ ਐਵੇਂ ਦੀ।
ਅਰੇ ਇਹ ਨਾ ਕੰਟੀ ਇੱਕ ਕੰਟੀਨਿਊਸ ਪ੍ਰੋਸੈਸ ਹੈ ਜੀ। ਅਹ police ਆਪਣੇ ਮੈਥਡ ਅਡਾਪਟ ਕਰਦੀ ਹੈ, ਅਸੀਂ ਆਪਣੀ ਰਿਕਵਰੀਜ਼ ਕਰਦੇ ਹਾਂ। ਜਿਹੜੇ ਕ੍ਰਿਮੀਨਲਸ ਨੇ, ਉਹ ਹਮੇਸ਼ਾ ਸਾਡੇ ਸਿਸਟਮ ਨੂੰ ਦੇਖ ਕੇ ਕੋਸ਼ਿਸ਼ ਕਰਦੇ ਆ ਕਿ ਕੋਈ ਇਹੋ ਜਿਹਾ ਕੰਮ ਕੀਤਾ ਜਿਹੜਾ ਅਸੀਂ ਨਿਗਾਹ 'ਚ ਨਾ ਆਈਏ। ਉਹਨਾਂ ਕਹਿੰਦੇ ਨਾ, ਬੱਕਰੇ ਦੀ ਮਾਂ ਕਬ ਤੱਕ ਖੈਰ ਮਨਾਏਗੀ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਕਾਬੂ ਆ ਹੀ ਜਾਂਦੇ ਆ। ਇਹ ਵੀ ਦੇਖੋ ਨਾ, ਸੋਚਿਆ ਸੀ ਉਹਨਾਂ ਨੇ ਕਿ ਅਸੀਂ ਇੰਨਾ ਕੁਝ ਕੀਤਾ, ਉਹਨਾਂ ਨੇ ਅੱਧੀ ਟੈਂਕੀ ਕੱਢ ਕੇ ਉਹਦੀ ਪੈਟਰੋਲ ਦੀ ਉਹ ਚ ਕੈਵਿਟੀ ਬਣਾ ਕੇ ਤੇ ਕਿੱਡਾ ਦੇਖੋ ਜ਼ਬਰਦਸਤੀ ਕਰ ਲਿਆ ਉਹਨਾਂ ਨੇ। And it has been brought to the notice of the senior officers. ਸਾਡੇ ਜਿਹੜੇ ਐਸਟੀਐਫ ਦੇ ਡੀਜੀਪੀ ਸਾਹਿਬ ਨੇ, ਕੁਲਦੀਪ ਸਿੰਘ ਜੀ, ਉਹਨਾਂ ਦੇ ਅਸੀਂ ਸਾਰੇ ਨੋਟਿਸ ਲਿਆਂਦਾ ਹੈਗਾ। ਡੀ ਸਾਹਿਬ ਨੂੰ ਤਾਂ ਅਸੀਂ ਆਪਣੇ ਡੀਜੀਪੀ ਸਾਹਿਬ ਨੂੰ ਨਾਲ ਦੀ ਨਾਲ ਅਸੀਂ ਦੱਸ ਸਕਦੇ and he really appreciated. ਇਹ ਦੇਖੋ, ਇਹ ਨਾ ਚੂਹੇ ਬਿੱਲੀ ਦਾ ਖੇਡ ਹੈ। They always try to run and we always catch them. ਅੱਜ ਤੱਕ ਐਸਾ ਤਾਂ ਮੈਂ ਕੋਈ ਦੇਖਿਆ ਨਹੀਂ ਕ੍ਰਿਮੀਨਲ ਜਿਹੜਾ ਅਨਨੋਟਿਸ ਰਹਿ ਜੇ ਜਾਂ ਫੜਿਆ। It's a matter of time only. ਮੈਂ ਕਈ ਵਾਰੀ ਬੈਠ ਕੇ ਸੋਚਦਾ ਹੁੰਦਾ, I follow the crime trail very closely. ਮੈਂ ਕਿਤੇ ਪੋਸਟਡ ਰਵਾਂ, ਚਾਹੇ ਫੀਲਡ 'ਚ ਰਵਾਂ, ਚਾਹੇ ਸਾਈਟ ਤੇ ਰਵਾਂ, ਮੈਂ ਕਿਤੇ ਹੋਰ ਰਵਾਂ, ਤੇ ਮੇਰੀ ਹੈਬਿਟ ਆ, ਮੈਂ crime ਦੀ ਨਿਊਜ਼ ਨੂੰ ਬਹੁਤ ਕਲੋਜ਼ਲੀ ਫੋਲੋ ਕਰਦਾ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਚਾਹੇ ਪ੍ਰਿੰਟ ਮੀਡੀਆ ਹੋਵੇ। ਤੇ ਮੈਂ ਕਈ ਵਾਰੀ ਸੋਚਦਾ, ਯਾਰ, ਇਹ ਇੰਨਾ ਕੁਝ ਕਰਕੇ ਲੋਕ crime ਕਰਦੇ ਆ, ਕੋਈ ਬਾਰਾਂ ਘੰਟੇ ਫੜਿਆ ਦਾ, ਕੋਈ ਚੌਵੀ ਘੰਟੇ ਫੜਿਆ, ਸੈਲਡਮ it happens ਕਿ ਕੁਝ ਪੁਲਿਸ ਨੂੰ ਥੋੜਾ ਟਾਈਮ ਜ਼ਿਆਦਾ ਲੱਗਦਾ। ਮਰਡਰਸ ਆਰ ਟ੍ਰੇਸ, ਇਹ ਕਿਉਂ ਕਰਦੇ ਆ ਲੋਕ? But I was discussing this with some officers, ਤੇ ਫਿਰ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਜਦੋਂ ਇਹ crime ਕਰਦੇ ਆ, ਲੋਕ ਸੋਚਦੇ ਕਿ ਅਸੀਂ ਇਹੋ ਜਿਹਾ ਕੰਮ ਕਰ ਲਿਆ, ਅਸੀਂ ਇਹੋ ਜਿਹੀ ਪਲੈਨਿੰਗ ਕਰ ਲਈ ਹੈ ਕਿ ਅਸੀਂ ਪੁਲਿਸ ਦੇ ਕਾਬੂ ਨਹੀਂ ਆਉਂਦੇ। But then ਈਸ਼ਵਰ ਸਾਡੇ ਨਾਲ ਆ ਔਰ ਸਾਡੀ ਮਿਹਨਤ, ਸਾਡੀ investigative skill, experience, it helps us to crack uh, those cases and uh, uh, trace the routes and ultimately solve the heinous crime.
Main king pin ਤਾਂ ਇਹਦਾ ਯੂਕੇ ਵਾਲਾ ਹੀ ਹੈ।
Bittu ਜੀ, ਬਿੱਟੂ, ਬਿੱਟੂ। ਉਹਦਾ ਪੂਰਾ ਨਾਮ ਹੈਗਾ, His name is Harpal Singh alias Bittu Bhalwan, son of Nishan Singh, uh, resident of Goindwal, uh, district Tarn.
Harpal Singh. ਇਹ ਸੈਕੰਡ ਜਿਹੜਾ ਜਸਬੀਰ ਸਿੰਘ ਦਾ ਤੁਸੀਂ ਦੱਸ ਰਹੇ।
ਇਹਦੇ ਖਿਲਾਫ ਜਿਹੜਾ ਹੈਗਾ ਹਰਪਾਲ ਦੇ ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਤੁਹਾਨੂੰ ਅਸੀਂ ਪ੍ਰੈਸ ਨੋਟ ਦੇ ਰਹੇ ਹਾਂ, ਉਹ ਸਾਰੇ ਡੇਟ ਹੈਗੀ ਹੈ। ਜਿਹੜਾ ਗੁਰਜੰਟ ਆ, ਉਹਦੇ ਖਿਲਾਫ ਮੁਕੱਦਮਾ ਦਰਜ ਹੈ। ਜਿਹੜਾ ਅਹ, ਜਸਪ੍ਰੀਤ।